ਵੀਡੀਓ ਦੇਖਣ ਵਾਲੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ। ਲਓ ਵੀ ਸੱਜਣ ਪਿਆਰੋ, ਤੁਹਾਨੂੰ ਮੈਂ ਇੱਕ ਬਹੁਤ ਸੋਹਣਾ dairy farm ਦਿਖਾਉਣਾ, ਵੀਰ ਵਰਗਿਆਂ ਨੇ ਬਿਲਕੁਲ ਨਵਾਂ ਜਿਹਾ ਬਣਾਇਆ। ਆਹ ਦੇਖੋ ਤੁਸੀਂ, ਪਹਿਲਾਂ ਤਾਂ ਇਧਰ ਪਾਰਟੀਸ਼ਨ ਕੀਤੀ ਹੋਈ ਹੈ ਇਹਨਾਂ ਨੇ, ਮਜ਼ਬੂਤ ਪਾਰਟੀਸ਼ਨ ਵਾਸਤੇ ਇਹ ਵਾਲੀਆਂ ਪਾਈਪਾਂ ਲਾਈਆਂ, ਇੱਥੇ ਕੁੰਡੇ ਲਾਏ ਆ, ਅੰਦਰ ਐਂਟਰੀ ਟਰੈਕਟਰ ਕਰ ਲਓ, ਉਹ ਵੀ ਅੰਦਰ ਜਾਂਦਾ ਰੱਖਿਆ ਇਹਨਾਂ ਨੇ, ਖੁੱਲਾ ਬਾਹਰ ਰੱਖਿਆ। ਉਦੋਂ ਬਾਅਦ ਹਾਂਜੀ ਬਾਪੂ ਜੀ ਕਹਿੰਦੇ ਸਿੱਧਾ ਟਰੈਕਟਰ ਵੀ ਜਾਊ। ਉਦੋਂ ਬਾਅਦ ਥੱਲੇ ਪਿੱਲਰ ਪਾਈਪ ਲਾ ਕੇ ਬਜਰੀ ਭਰ ਕੇ ਉਹਦੇ 'ਚ ਫਿਰ ਮੰਨ ਲਓ ਵੀ ਲੋਹਾ ਲਾਇਆ ਤਾਂ ਕਿ ਗਲੇ ਨਾ। ਉਦੋਂ ਬਾਅਦ ਆ ਗਿਆ ਆਹ ਵਾਲਾ ਪਿੱਲਰ ਸੱਜਣੋ, ਥੱਲਿਓਂ ਸੀਮੈਂਟ ਬਰੇਤੀ ਉੱਤੇ ਪਲੇਟ ਲਾ ਕੇ ਗੋਲ ਪਾਈਪ ਲਾਈ ਇਹਨਾਂ ਨੇ। ਲਗਭਗ ਲਗਭਗ ਉੱਨੀ ਫੁੱਟ ਦੇ ਲਗਭਗ ਇਧਰਲੀ ਢਾਲ ਹੋਊਗੀ ਤੇ ਸੈਂਟਰ ਹੋਊਗਾ ਪੱਚੀ ਦੇ ਲਗਭਗ। ਪੱਕੀ ਐਗਜ਼ੈਕਟ ਨਹੀਂ ਮੈਂ ਕਹਿ ਸਕਦਾ ਵੀ ਇੰਨੀ ਉਚਾਈ ਹੋਊ। ਉਦੋਂ ਬਾਅਦ ਆ ਗਈ ਆਹ ਵਾਲੀ ਫਰਸ਼ ਸੱਜਣੋ, ਆਹ ਵਾਲੇ ਤੁਸੀਂ ਚੈੱਕ ਕਰੋ, ਦਸ ਫੁੱਟ ਦੇ ਲਗਭਗ ਫਰਸ਼ ਦੇ ਵਿਚਾਲੇ ਇਹਨਾਂ ਨੇ ਇਹ ਵਾਲਾ ਡਿਜ਼ਾਈਨ ਬਣਾਇਆ ਹੋਇਆ। ਇਹਦਾ ਮੇਨ ਕੰਮ ਇਹ ਹੈ ਵੀ ਪਸ਼ੂ ਇੱਥੇ ਤਿਲਕਦਾ ਨਹੀਂ, ਜਦੋਂ ਗਾਰਾ ਮੋਕ ਗੋਹਾ ਹੋ ਜਾਂਦਾ ਤਿਲਕਦਾ ਨਹੀਂ, ਇਹਨਾਂ 'ਚ ਪੈਰ ਫਸ ਜਾਂਦੇ ਇਹਨਾਂ ਦੇ। ਤੇ ਫਿਰ ਆਹ ਵਾਲੀ ਆ ਗਈ ਖੁਰਨੀ ਸੱਜਣੋ, ਸਾਰਿਆਂ ਨਾਲੋਂ ਜਿਹੜੀ ਇੰਪੋਰਟੈਂਟ ਗੱਲ ਹੈ, ਪੰਦਰਾਂ ਫੁੱਟ ਤੋਂ ਜ਼ਿਆਦਾ ਜ਼ਿਆਦਾ ਇਹ ਚੌੜੀਆਂ ਬਣਾਉਂਦੇ ਆ ਡੇਅਰੀਆਂ ਵਾਲੇ। ਕਿਉਂ ਬਣਾਉਂਦੇ ਆ? ਤਾਂ ਕਿ ਵੀ ਇੱਥੇ ਟਰੈਕਟਰ ਚੱਲ ਸਕੇ, ਫੀਡ ਦੋਨੇ ਸਾਈਡ ਮਸ਼ੀਨਰੀ ਨਾਲ ਹੀ ਪਾਈ ਜਾਵੇ, ਲੇਬਰ ਦੀ ਘਾਟ ਹੁਣ ਬਹੁਤ ਆਈ ਜਾਂਦੀ ਹੈ। ਤੇ ਆਹ ਵਾਲੀ ਗੱਲ ਬਹੁਤ ਜਿਹੜੀ ਜ਼ਰੂਰੀ ਹੈ, ਇੱਥੇ ਇਹਨਾਂ ਨੇ ਪੱਥਰ ਲਾਇਆ ਹੋਇਆ ਇਸ ਸਾਈਡ ਵੀ ਇਸ ਸਾਈਡ ਵੀ, ਤਾਂ ਕਿ ਆਪਾਂ ਕੋਈ ਪਾਊਡਰ ਪਾਉਨੇ ਆ, ਮਿਲੀ ਮਿਕਸਚਰ ਕੁਝ ਵੀ ਪਾਉਨੇ ਆ ਵੀ ਉਹ ਥੱਲੇ ਜੰਮੇ ਨਾ, ਤੇ ਅਚਾਰ ਵੀ ਜਿਹੜਾ ਸਾਈਲੇਜ ਉਹ ਵੀ ਨਾ ਜੰਮੇ, ਵੀ ਫੰਗਸ ਵਗੈਰਾ ਦੀ ਸਮੱਸਿਆ ਨਾ ਆਵੇ। ਆਹ ਦੇਖੋ ਤੁਸੀਂ, ਇਹ ਵਿਚਾਲੜੀ ਸਾਈਡ ਉੱਚੀ ਤੇ ਖੁਰਨੀ ਨੀਵੀਂ, ਵੀ ਆਪਾਂ ਵਿਚਾਲੇ ਨੀਰਾ ਪਾਇਆ ਤਾਂ ਆਪਾਂ ਫੌੜੇ ਨਾਲ ਜਾਂ ਕਿਸੇ ਚੀਜ਼ ਨਾਲ ਧੱਕ ਧੱਕ ਕੇ ਉੱਤੇ ਕਰ ਦਿੰਦੇ ਆ। ਉਦੋਂ ਬਾਅਦ ਆਹ ਵਾਲੀ ਆ ਗਈ ਪਾਰਟੀਸ਼ਨ, ਇਹ ਅੱਠ ਇੰਚ ਗਿਆਰਾਂ ਬਾਰਾਂ ਇਹ ਆਪਦੇ ਹਿਸਾਬ ਨਾਲ ਸਾਰੇ ਬੰਦੇ ਰੱਖਦੇ ਆ। ਜੇ ਆਪਾਂ ਇਹ ਵਾਲੀ ਜ਼ਿਆਦਾ ਚੌੜੀ ਰੱਖ ਲੈਂਦੇ ਤਾਂ ਕਈ ਵਾਰੀ ਕੀ ਹੁੰਦਾ ਵੀ ਜਦੋਂ ਆਪਾਂ ਇਹ ਨੀਰਾ ਚਾਰਾ ਪਾਉਣੇ ਵੀ ਦੋ ਗਾਈਆਂ ਜਾਂ ਦੋ ਬੱਛੀਆਂ ਇੱਕ ਵਿੱਚ ਗਲ ਫਸਾ ਲੈਂਦੀਆਂ, ਉਦੋਂ ਫਿਰ ਥੋੜੀ ਜਿਹੀ ਦਿੱਕਤ ਵੱਡੀ ਹੋ ਜਾਂਦੀ ਹੈਗੀ। ਤੇ ਆਹ ਵਾਲੇ ਇਹਨਾਂ ਨੇ ਲਾਈਆਂ ਧਾਰ ਚੋਣ ਵਾਲੀ ਮਸ਼ੀਨ ਵਾਲਾ ਸੈਟਅਪ। ਤੇ ਉਹ ਦੇਖੋ ਜੀ, ਇੱਥੇ ਰੱਸੀਆਂ ਲਮਕਾਈਆਂ ਹੋਈਆਂ, ਗਾਂ ਦੇ ਗਲ 'ਚ ਪਾਓ, ਧਾਰ ਕੱਢੋ, ਉਸ ਤੋਂ ਬਾਅਦ ਫ੍ਰੀ ਛੱਡ ਦਿਓ ਵੀ ਜਾਨਵਰ ਜਾ ਕੇ ਆਰਾਮ ਦੇ ਨਾਲ ਬਹਿ ਜੇ। ਹੁਣ ਕਾਫੀ ਸੱਜਣ ਜਿਹੜੀ ਆਹ ਵਾਲੀ ਫਰਸ਼ ਦੀ ਇੱਥੇ ਐਂਡਿੰਗ ਹੁੰਦੀ ਹੈ, ਇੱਥੇ ਪਿੱਛੇ ਬਣਦੀ ਆ ਖਾਲੀ, ਇਹਨੂੰ ਥੋੜਾ ਜਿਹਾ ਉੱਚਾ ਐ ਬਣਾ ਲੈਂਦੇ ਵੀ ਕੱਲ ਨੂੰ ਆਪਾਂ ਸਕ੍ਰੈਪਰ ਵੀ ਮਾਰਨਾ ਤਾਂ ਵੀ ਛਿੱਟੇ ਬਾਹਰ ਨਾ ਜਾਣ, ਗੋਹਾ ਗੋਹਾ ਸਾਰਾ ਧੱਕਿਆ ਜਾਵੇ। ਜਿਵੇਂ ਇਧਰੋਂ ਜਾ ਕੇ ਉਹ ਦੇਖੋ ਤੁਸੀਂ ਐਂਡ ਤੇ ਜਾ ਕੇ ਬਾਹਰ ਨਿਕਲ ਜਾਂਦਾ ਸਾਰਾ ਕੁਝ। ਤੇ ਫੇਰ ਆ ਜਾਂਦੀ ਹੈ ਗੱਲ ਸੱਜਣੋ ਪਾਣੀ ਦੀ। ਆਹ ਦੇਖੋ ਵੀ ਇੱਥੇ ਲਾਈ ਹੋਈ ਇਹਨਾਂ ਨੇ ਧਾਰ ਚੋਣ ਵਾਲੀ ਮਸ਼ੀਨ, ਬੋਰਡ ਵਗੈਰਾ ਲੱਗਿਆ। ਤੇ ਉਹ ਮੇਰੇ ਹਿਸਾਬ ਤੇ ਗੱਲਬਾਤ ਆਏ ਆ ਸੱਜਣੋ, ਜਿਹੜਾ ਵੀ ਆਪਾਂ ਬਿਜਲੀ ਵਾਲਾ ਕੋਈ ਵੀ ਚੀਜ਼ ਲਾਉਣੀ ਹੈ, ਚਾਹੇ ਆਪਾਂ ਲਾਈਟਾਂ ਲਾਉਣੀਆਂ, ਤੇ ਚਾਹੇ ਆਪਾਂ ਆਹ ਲਾਉਣੀ, ਇਹਦੇ ਸੰਨ ਨਾਲ ਆਪਾਂ ਨੂੰ ਲੱਕੜ ਜ਼ਰੂਰ ਪਾ ਦੇਣੀ ਚਾਹੀਦੀ ਹੈ। ਕੱਲ੍ਹ ਨੂੰ ਕੋਈ ਕਰੰਟ ਵਗੈਰਾ ਦੀ ਸਮੱਸਿਆ, ਸ਼ਾਰਟ ਸਰਕਟ ਹੋ ਜਾਂਦਾ ਤਾਂ ਵੀ ਸ਼ੈੱਡ 'ਚ ਕਰੰਟ ਨਾ ਆਵੇ। ਇਹਦੇ ਥੱਲੇ ਇਹ ਜ਼ਰੂਰ ਧਿਆਨ ਰੱਖਣ ਯੋਗ ਗੱਲ ਹੈ ਵੀ ਇੱਥੇ ਗੱਤਾ ਲਾ ਦਿਓ, ਕੋਈ ਟਿਊਬ ਕੱਟ ਕੇ ਲਾ ਦਿਓ, ਕੋਈ ਵੀ ਚੀਜ਼ ਲਾ ਦਿਓ ਵੀ ਬਿਜਲੀ ਦਾ ਸੰਪਰਕ ਸ਼ੈੱਡ ਨਾਲ ਟੁੱਟ ਜੇ। ਉਦੋਂ ਬਾਅਦ ਆਹ ਵਾਲਾ ਪਾਣੀ ਵਾਲਾ ਲਾਇਆ ਇਹਨਾਂ ਨੇ, ਢੋਲ ਪੱਕੇ ਫਿਕਸ ਕਰਿਆ। ਜਿਹੜੇ ਆਪਾਂ ਆਮ ਖੁਰਨੀਆਂ ਜਿਹੀਆਂ ਬਣਾ ਦਿੰਦੇ ਹਾਂ ਢੋਲਾਂ ਵਾਲੀਆਂ, ਪਸ਼ੂ ਉਹਨਾਂ ਨੂੰ ਸਿੱਟ ਦਿੰਦੇ ਆ, ਪਾਣੀ ਡੁੱਲ ਜਾਂਦਾ ਥੱਲੇ, ਚਿੱਕੜ ਹੋ ਜਾਂਦਾ, ਖੁਰਨੀਆਂ ਟੁੱਟ ਜਾਂਦੀਆਂ। ਇਹ ਵਾਲਾ ਇਹਨਾਂ ਨੇ ਪੱਕਾ ਫਿਕਸ ਕਰਿਆ, ਤਾਜ਼ਾ ਪਾਣੀ ਵੀ ਇਹਦੇ ਚ ਆਉਂਦਾ ਤੇ ਜੇ ਆਪਾਂ ਟੂਟੀ ਵਾਲਾ ਛੱਡਣਾ ਤਾਂ ਉਹ ਵੀ ਆ ਜਾਂਦਾ। ਮੌਸਮ ਦੇ ਹਿਸਾਬ ਨਾਲ ਆਪਾਂ ਤਬਦੀਲੀ ਕਰ ਸਕਦੇ ਹਾਂ। ਉਹ ਦੇਖੋ, ਇਧਰੋਂ ਪਾਣੀ ਨਿਕਲਦਾ ਸਾਰਾ ਬਾਹਰ ਇਹਨਾਂ ਦਾ। ਤੇ ਬਾਕੀ ਆਹ ਵਾਲਾ ਇਹਨਾਂ ਨੇ ਜਾਲ ਲਾਇਆ ਮਿੱਤਰ ਪਿਆਰਿਓ, ਬਹੁਤ ਵਧੀਆ। ਤੇ ਪਰਦਾ ਕਰਨ ਵਾਸਤੇ ਹਰੇ ਵਾਲੀ ਚਾਦਰ ਲਾਈ ਹੈ ਤੇ ਇੱਧਰ ਆਲੂ ਬਾਈਆਂ ਦੇ ਖੜੇ ਆ, ਇੱਥੇ ਮੱਕੀ ਤਿਆਰ ਆ। ਉਦੋਂ ਬਾਅਦ ਤੇ ਜੇਕਰ ਇਹ ਪਾਈਪਾਂ ਦੇ ਸਾਹਮਣੇ ਆਏ, ਮੇਰੇ ਹਿਸਾਬ ਤੇ ਇੱਕ ਐਂਗਲ ਜਿਹੀ ਵੀ ਲੱਗ ਜੇ ਤਾਂ ਪਸ਼ੂ ਜਾਲੀ ਨੂੰ ਬਾਹਰ ਨਹੀਂ ਧੱਕਦੇ। ਮੰਨ ਲਓ ਵੀ ਇਹ ਚੀਜ਼ ਜਿਹੜੀ ਬਾਹਰ ਡਿੱਗਦੀ ਨਹੀਂਗੀ। ਤੇ ਕੱਕਾ ਰੇਤਾ ਸਿੱਟਿਆ ਜਮਾਂ ਇਸ ਪਾਰਟੀਸ਼ਨ ਦੇ ਵੀ ਆਰਾਮਦਾਰੀ ਨਾਲ ਪਸ਼ੂ ਨੀਰਾ ਚਾਰਾ ਖਾਣ ਤੇ ਕੱਚੇ ਥਾਂ ਤੇ ਬੈਠ ਜਾਣ। ਤੇ ਇੱਧਰ ਟਰੈਕਟਰ ਟਰਾਲੀ ਆਉਣ ਵਾਸਤੇ ਜਗ੍ਹਾ ਬਣਾਈ ਹੈ ਖੜਨ ਬੈਠਣ ਨੂੰ, ਫੀਡ ਰੱਖਣ ਵਾਸਤੇ। ਉਧਰ ਹਜੇ ਬਾਈ ਵਰਗੇ ਕਹਿੰਦੇ ਵੀ ਕਮਰਾ ਅਸੀਂ ਪਾਉਣਾ ਹੈਗਾ। ਤੇ ਬਾਕੀ ਆਹ ਵਾਲਾ ਨਜ਼ਾਰਾ ਇੱਕ ਵਾਰੀ ਤੁਸੀਂ ਤੱਕ ਲਓ ਸ਼ੈੱਡ ਦਾ। ਤੇ ਇੱਕ ਸੱਜਣੋਂ ਧਿਆਨ ਦੇਣ ਯੋਗ ਗੱਲ ਆ ਵੀ ਲੱਗਦੀ ਹੈ ਮੈਨੂੰ ਵੀ ਜਿਹੜੀ ਆਹ ਆਪਾਂ ਕੈਂਚੀ ਬਣਾਉਣੀ ਹੈ ਨਾ, ਪਹਿਲਾਂ ਇਹ ਗੋਲ ਪਾਈਪ ਦੀ ਬਣਦੀ ਹੁੰਦੀ ਸੀ ਜ਼ਿਆਦੇ, ਤੇ ਹੁਣ ਇਹਨੂੰ ਚੌਰਸ ਪਾਈਪ ਦੀ ਬਣਨ ਲੱਗ ਗਈ। ਇਹਦਾ ਕਾਰਨ ਕੀ ਹੈਗਾ ਵੀ ਚੌਰਸ ਪਾਈਪ ਦੀ ਕਿਉਂ ਹੋਵੇ? ਉਹ ਦੇਖੋ ਤੁਸੀਂ ਵੀ ਪਾਈਪ ਦੇ ਉੱਪਰ ਚੌਰਸ ਚੀਜ਼ ਜਿਹੜੀ ਉਹ ਐਂ ਚੰਗੀ ਤਰ੍ਹਾਂ ਟਿਕ ਜਾਂਦੀ ਹੈ ਤੇ ਵੈਲਡ ਵਧੀਆ ਤਰੀਕੇ ਨਾਲ ਹੋ ਜਾਂਦਾ ਪੂਰਾ, ਤੇ ਹਿੱਲਣ ਦੀ, ਜਿਵੇਂ ਵੈਲਡ ਪੱਟੇ ਜਾਣ ਦੀ ਸਮੱਸਿਆ ਜਿਹੜੀ ਉਹ ਘੱਟ ਰਹਿ ਜਾਂਦੀ। ਇੱਕ ਜਿਹੜੀਆਂ ਆਹ ਵਾਲੀਆਂ ਸਪੋਰਟਾਂ ਇਹ ਪੰਜ ਪੰਜ ਫੁੱਟ ਤੇ ਪਾਈ ਜਾਂਦੇ ਆ ਕਈ ਲੋਕੀ, ਤੇ ਕਈ ਲੋਕੀ ਥੋੜ੍ਹਾ ਜਿਹਾ ਇਹਦੀ ਸਪੇਸ ਆ ਜਿਹੜੀ ਵਧਾ ਦਿੰਦੇ। ਜਦੋਂ ਇੱਧਰੋਂ ਸ਼ੁਰੂ ਹੁੰਦਾ, ਇੱਧਰੋਂ ਥੋੜ੍ਹੀ ਭੀੜੇ ਤੇ ਇੱਧਰਲੀ ਸਾਈਡ ਨੂੰ ਆਪਾਂ ਥੋੜ੍ਹੇ ਜਿਹੇ ਖੁੱਲ੍ਹੇ ਇਹ ਕਰ ਸਕਦੇ ਹਾਂ। ਤੇ ਬਾਕੀ ਆਹ ਦੇਖ ਲਓ ਸੱਜਣੋ, ਤੇ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਾ ਤੁਹਾਨੂੰ ਬਾਈਆਂ ਦਾ ਸ਼ੈੱਡ। ਤੇ ਜੇਕਰ ਤੁਸੀਂ ਸਾਡੇ YouTube channel ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਜੇਕਰ ਤੁਸੀਂ ਸਾਡੇ Facebook page ਤੇ ਪਹਿਲੀ ਵਾਰੀ ਆਏ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਉੱਪਰ ਨੀਲੇ ਕਲਰ ਦਾ ਬਟਨ ਆ ਰਿਹਾ। ਤੇ ਕੀ ਘਾਟਾਂ ਵਾਧਾ ਉਹ ਵੀ ਦੱਸਿਓ ਜ਼ਰੂਰ। ਧੰਨਵਾਦ, ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।